ਪਿਛਲੇ ਇੱਕ ਮਹੀਨੇ ਤੋਂ ਦੇਖ ਰਹੀ ਹਾਂ, ਸਾਡੇ ਪੰਜਾਬ ਦੀਆਂ ਫਸਲਾਂ, ਸਾਡੇ ਪੰਜਾਬ ਦਾ ਕਿਸਾਨ ਮੰਡੀਆਂ ਦੇ ਵਿੱਚ ਰੁਲਣ ਤੇ ਮਜਬੂਰ ਹੋਇਆ ਹੋਇਆ ਹੈ। ਸਾਡੀ ਸੋਨੇ ਵਰਗੀ ਫਸਲ ਲੋਕ ਆਪਦੇ ਘਰਾਂ 'ਚ ਰੱਖੀ ਬੈਠੇ ਹੈ, ਕਿਉਂਕਿ ਸਰਕਾਰ ਬਹੁਤ ਗੈਰ ਜ਼ਿੰਮੇਵਾਰ ਹੈ, ਸੈਂਟਰ ਦੀ ਸਰਕਾਰ ਵੀ ਔਰ ਸੂਬੇ ਦੀ ਸਰਕਾਰ ਵੀ। ਜਿਹੜਾ ਕਿ ਕੰਮ ਅੱਜ ਤੱਕ ਖਤਮ ਹੋ ਜਾਣਾ ਚਾਹੀਦਾ ਸੀ ਦਸ ਤਰੀਕ ਤੱਕ। ਜਨਰਲੀ ਹਰ ਸਾਲ ਦਸ ਅਕਤੂਬਰ, ਪੰਦਰਾਂ ਅਕਤੂਬਰ ਤੱਕ ਸਾਰੀ ਲਿਫਟਿੰਗ ਹੋ ਜਾਂਦੀ ਹੈ, ਮੰਡੀਆਂ ਖਾਲੀ ਹੋ ਜਾਂਦੀਆਂ। ਅੱਜ ਤੱਕ ਲੋਕ ਆਪਦੇ ਘਰਾਂ 'ਚ ਫਸਲਾਂ ਰੱਖੀ ਬੈਠੇ ਹੈ ਔਰ ਇਹਦਾ ਨੁਕਸਾਨ ਕੇਵਲ ਕਿਸਾਨ ਨੂੰ ਹੀ ਨਹੀਂ, ਮਜ਼ਦੂਰਾਂ ਨੂੰ ਵੀ ਹੈ। ਮਜ਼ਦੂਰਾਂ ਦੇ ਵੀ ਹੱਕਾਂ ਤੇ ਡਾਕਾ ਹੈ। ਜਿੰਨਾ ਛੋਟਾ ਦੁਕਾਨਦਾਰ ਹੈ ਭਾਈ, ਉਹਨਾਂ ਦਾ ਵੀ ਰੋਜ਼ਗਾਰ ਬਿਲਕੁਲ ਬੰਦ ਪਿਆ ਹੈ, ਕਿਉਂਕਿ ਕਿਸਾਨ ਦੇ ਘਰ 'ਚ ਕੋਈ ਪੈਸਾ ਆਇਆ ਹੀ ਨਹੀਂ। ਕਿਸ ਕੀ ਕਿਸ ਤੇ ਬੇਸ ਤੇ ਉਹ ਸਮਾਨ ਜਾ ਕੇ ਖਰੀਦਣਗੇ? ਸਾਰੇ ਪੰਜਾਬ ਦਾ ਛੋਟਾ ਦੁਕਾਨਦਾਰ, ਕਿਸਾਨ, ਮਜ਼ਦੂਰ ਅੱਜ ਜਿੰਨੇ ਮੰਦੇ ਹਾਲਾਤ ਨੇ ਇਹਨਾਂ ਦੇ, ਉਹ ਤਾਂ ਸਿਰਫ ਇਹੀ ਜਾਣ ਸਕਦੇ ਹੈ। ਔਰ ਮੈਂ ਪਿਛਲੇ ਇੱਕ ਮਹੀਨੇ ਤੋਂ ਦੇਖ ਰਹੀ ਹਾਂ, ਮੈਨੂੰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੈਂਪੇਨ ਕਰਦੀ ਹਾਂ ਤੇ ਲੋਕ ਮਿਲਦੇ ਹੀ ਰਹਿੰਦੇ ਹੈ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਇੱਕ ਮਜ਼ਬੂਤ ਆਵਾਜ਼ ਬਣ ਕੇ ਅਸੈਂਬਲੀ ਦਾ ਵਿੰਟਰ ਸੈਸ਼ਨ ਆ ਰਿਹਾ, ਜੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਤਾਂ ਤੁਹਾਡੀ ਆਵਾਜ਼ ਅਸੈਂਬਲੀ ਦੇ ਵਿੱਚ ਜ਼ਰੂਰ ਚੱਕਾਂਗੀ। ਬਸ ਦੋ ਦਿਨ ਰਹਿ ਗਏ ਨੇ ਵੋਟਾਂ ਦੇ ਵਿੱਚ। ਬੇਨਤੀ ਕਰਦੀ ਹਾਂ ਕਿ ਹਰੇਕ ਨੂੰ ਬੇਨਤੀ ਕਰਦੀ ਹਾਂ, ਆਪਦੇ ਜਾਣ ਪਛਾਣ ਵਾਲਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਹਰੇਕ ਨੂੰ ਬੇਨਤੀ ਕਰਕੇ ਹਰ ਕੀਮਤੀ ਵੋਟ ਆਉਣ ਵਾਲੀ ਵੀਹ ਤਰੀਕ ਨੂੰ ਪੰਜੇ ਤੇ ਪਾਉਣ ਦੀ ਕਿਰਪਾਲਤਾ ਕਰੋ, ਤਾਂ ਜੋ ਤੁਹਾਡੇ ਹੱਕਾਂ ਦੀ ਆਵਾਜ਼ ਚੱਕ ਸਕਾਂ ਔਰ ਇੱਕ ਮਜ਼ਬੂਤ ਆਵਾਜ਼ ਬਣ ਕੇ ਤੁਹਾਡਾ ਬਣਦਾ ਹੱਕ ਤੁਹਾਡੇ ਲਈ ਲਿਆ ਸਕਾਂ। ਤੁਹਾਡਾ ਬਹੁਤ।